ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇੱਕ ਹਿੰਦੂ ਸੰਤ ਨੇ ਪੰਡਾਲ ਵਿੱਚ ਇਹੋ ਜਿਹਾ ਐਲਾਨ ਕਰ ਦਿੱਤਾ ਜਿਹਨੂੰ ਸੁਣ ਕੇ ਪੰਜਾਬ ਪੁਲਿਸ ਦਾ ਡੀਜੀਪੀ ਲੱਗ ਪਿਆ ਰੋਣ। ਉਸ ਸੰਤ ਨੇ ਕੀ ਐਲਾਨ ਕੀਤਾ ਕਿ ਪੰਜਾਬ ਪੁਲਿਸ ਦਾ ਡੀਜੀਪੀ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ, ਇਹ ਅਸੀਂ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਇੱਕ ਹਿੰਦੂ ਸੰਤ ਨੇ ਕਰ ਦਿੱਤਾ ਅਜਿਹਾ ਐਲਾਨ ਜਿਸ ਨੂੰ ਸੁਣ ਕੇ ਪੰਜਾਬ ਪੁਲਿਸ ਦਾ ਡੀਜੀਪੀ ਵੀ ਲੱਗ ਗਿਆ ਰੋਣ। ਪਰ ਇਹ ਪੰਡਾਲ 'ਚ ਵੇਖਣ ਨੂੰ ਮਿਲਿਆ ਕੁਝ ਅਜਿਹਾ ਦ੍ਰਿਸ਼, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਣਾ ਇਹ ਵੀਡੀਓ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸਾਡੇ YouTube channel ਦੇ ਨਾਲ। ਇੱਕ ਗੱਲ ਦੱਸਣ ਜਾ ਰਹੇ ਹਾਂ ਕਿ ਜਿਸ ਨੂੰ ਸੁਣ ਕੇ ਤੁਹਾਨੂੰ ਇਸ ਗੱਲ ਦਾ ਗਿਆਨ ਹੋਵੇਗਾ ਕਿ ਸਾਡੀ ਝੋਲੀ ਦੇ ਵਿੱਚ ਕਿੰਨਾ ਵੱਡਾ ਖਜ਼ਾਨਾ ਪਿਆ ਹੋਇਆ ਹੈ ਤੇ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਹਾਂ। ਵੀਡੀਓ ਨੂੰ ਗੌਰ ਦੇ ਨਾਲ ਜ਼ਰੂਰ ਸੁਣਿਓ। ਇੱਕ ਕਿਤਾਬ ਲਿਖੀ ਗਈ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਜੋ ਕਿ ਪੰਜਾਬ ਪੁਲਿਸ ਦੇ ਇੱਕ ਡੀਜੀਪੀ ਦੇ ਵੱਲੋਂ ਲਿਖੀ ਗਈ ਹੈ। ਇੱਕ ਸਿੱਖ ਧਰਮ ਦੇ ਪ੍ਰਚਾਰਕ ਦੇ ਹੱਥ ਦੇ ਵਿੱਚ ਜਦ ਇਹ ਕਿਤਾਬ ਲੱਗੀ ਤੇ ਉਸ ਨੂੰ ਪੜ੍ਹ ਕੇ ਇਹਨਾਂ ਨੇ ਸੋਚਿਆ ਕਿ ਇਹ ਕਿਤਾਬ ਕਿਸੇ ਗਿਆਨੀ ਸਿੱਖ ਧਰਮ ਦੇ ਪ੍ਰਚਾਰਕ ਨੇ ਲਿਖੀ ਹੋਈ ਹੈ। ਕਿਤਾਬ ਦੇ ਵਿੱਚ ਬਾਣੀ ਦਾ ਵਿਸਥਾਰ ਦੇ ਨਾਲ ਪ੍ਰਚਾਰ ਕੀਤਾ ਹੋਇਆ ਸੀ, ਜੋ ਕਿਸੇ ਸੁਲਝੇ ਹੋਏ ਇਨਸਾਨ ਦੇ ਵੱਲੋਂ ਹੀ ਲਿਖਿਆ ਜਾ ਸਕਦਾ ਹੈ, ਕੋਈ ਵਿਦਵਾਨ ਹੀ ਇਸ ਨੂੰ ਸਹੀ ਤਰੀਕੇ ਨਾਲ ਲਿਖ ਸਕਦਾ ਸੀ। ਡੀਜੀਪੀ ਜਰਨੈਲ ਸਿੰਘ ਚਾਹਲ ਨੇ ਇਹ ਕਿਤਾਬ ਲਿਖੀ ਹੈ। ਕਿਸੇ ਸਮੇਂ ਉਹਨਾਂ ਦਾ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਅਹੁਦਾ ਸੀ। ਪ੍ਰਚਾਰਕ ਨੂੰ ਯਕੀਨ ਨਾ ਆਇਆ ਕਿ ਇਹ ਕਿਤਾਬ ਜਿਹੜੀ ਹੈ ਉਹ ਪੰਜਾਬ ਪੁਲਿਸ ਦੇ ਕਿਸੇ ਡੀਜੀਪੀ ਦੇ ਵੱਲੋਂ ਲਿਖੀ ਗਈ ਹੈ। ਸਮਾਂ ਬੀਤਣ ਮਗਰੋਂ ਜਦ ਦੋਵਾਂ ਦੀ ਇੱਕ ਵਾਰ ਮੁਲਾਕਾਤ ਹੋਈ ਤੇ ਇੱਕ ਜ਼ਿੰਦਗੀ ਦਾ ਵੱਡਾ ਸੱਚ ਜਿਹੜਾ ਸੀ ਉਹ ਜਰਨੈਲ ਸਿੰਘ ਚਾਹਲ ਨੇ ਇਸ ਸਿੱਖ ਧਰਮ ਦੇ ਪ੍ਰਚਾਰਕ ਦੇ ਨਾਲ ਸਾਂਝਾ ਕੀਤਾ ਤੇ ਦੱਸਿਆ ਕਿ ਕਿਵੇਂ ਇਸ ਸਿੱਖ ਧਰਮ ਦੇ ਨਾਲ ਪੂਰੀ ਤਰੀਕੇ ਨਾਲ ਹੁਣ ਜੁੜ ਚੁੱਕਾ ਹੈ। ਇਸ ਪ੍ਰਚਾਰਕ ਨੂੰ ਦੱਸਿਆ ਗਿਆ ਕਿ ਜਦ ਜਰਨੈਲ ਸਿੰਘ ਚਾਹਲ ਐਸਐਸਪੀ ਸੀ ਤਾਂ ਇੱਕ ਸਮੇਂ ਤੇ ਉਹਨਾਂ ਦੀ ਡਿਊਟੀ ਵਰਿੰਦਾਵਨ ਦੇ ਵਿੱਚ ਲੱਗੀ ਹੋਈ ਸੀ। ਇੰਦਰਾ ਗਾਂਧੀ ਉਸ ਟਾਈਮ ਦੇਸ਼ ਦੇ ਪ੍ਰਧਾਨ ਮੰਤਰੀ ਹੋਇਆ ਕਰਦੇ ਸੀ ਤਾਂ ਵਰਿੰਦਾਵਨ ਦੇ ਵਿੱਚ ਇੱਕ ਮਹਾਪੁਰਖ ਸੀ ਜਿਸ ਦਾ ਕਿ ਆਸ਼ੀਰਵਾਦ ਲੈਣ ਦੇ ਲਈ ਵੱਡੇ ਵੱਡੇ ਮੰਤਰੀ ਹਮੇਸ਼ਾ ਹੀ ਉੱਥੇ ਪਹੁੰਚਦੇ ਰਹਿੰਦੇ ਸੀ। ਸਭ ਕੰਮਾਂ ਤੋਂ ਪਹਿਲਾਂ ਲੋਕ ਉਹਨਾਂ ਦਾ ਆਸ਼ੀਰਵਾਦ ਲੈਣ ਦੇ ਲਈ ਜ਼ਰੂਰ ਆਉਂਦੇ ਸੀ। ਇੱਕ ਦਿਨ ਜਰਨੈਲ ਸਿੰਘ ਚਾਹਲ ਨੇ ਸੋਚਿਆ ਕਿ ਇਹਨਾਂ ਨੂੰ ਵੀ ਉਸ ਮਹਾਪੁਰਖ ਦੇ ਕੋਲ ਜ਼ਰੂਰ ਜਾਣਾ ਚਾਹੀਦਾ ਹੈ। ਫਿਰ ਇਹ ਮਹਾਪੁਰਖ ਦੇ ਕੋਲ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਵੇਖਿਆ ਕਿ ਵੱਡੇ ਵੱਡੇ ਮੰਤਰੀ ਸੀ ਜਿਹੜੇ ਇਹਨਾਂ ਮਹਾਪੁਰਖਾਂ ਦੇ ਕੋਲ ਪਹੁੰਚੇ ਹੋਏ ਸੀ, ਇਹਨਾਂ ਤੋਂ ਆਸ਼ੀਰਵਾਦ ਲੈ ਰਹੇ ਸੀ। ਜਦ ਵੀ ਆਪਣੇ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਕਰਦੇ ਸੀ ਤਾਂ ਉਹ ਇਹਨਾਂ ਮਹਾਪੁਰਖ ਦੇ ਕੋਲ ਜ਼ਰੂਰ ਆਉਂਦੇ ਸੀ। ਜਰਨੈਲ ਸਿੰਘ ਚਾਹਲ ਨੇ ਕਿਹਾ ਕਿ ਜਦ ਫਿਰ ਮੇਰੀ ਵਾਰੀ ਆਈ ਤਾਂ ਮੈਂ ਮਹਾਪੁਰਖ ਕੋਲ ਕਿਹਾ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਝੋਲੀ ਕੁਝ ਦਾਤ ਬਖਸ਼ੋ, ਮੈਨੂੰ ਵੀ ਕੁਝ ਮਿਲ ਸਕੇ। ਜਿਸ ਤੋਂ ਬਾਅਦ ਮਹਾਪੁਰਖ ਨੇ ਹੱਸ ਕੇ ਮੇਰੇ ਵੱਲ ਦੇਖਿਆ ਤੇ ਉਹਨਾਂ ਨੇ ਜਵਾਬ ਦਿੱਤਾ ਕਿ ਤੇਰੇ ਕੋਲ ਤਾਂ ਸਭ ਕੁਝ ਹੈ, ਮੈਂ ਤੈਨੂੰ ਕੀ ਦੇ ਸਕਦਾ। ਜਿਸ ਤੋਂ ਬਾਅਦ ਜਰਨੈਲ ਸਿੰਘ ਚਾਹਲ ਨੇ ਕਿਹਾ ਕਿ ਮੈਂ ਕਾਫੀ ਜ਼ਿਆਦਾ ਹੈਰਾਨ ਹੋ ਗਿਆ ਕਿ ਮੇਰੇ ਕੋਲ ਤੇ ਕੁਝ ਵੀ ਨਹੀਂ ਹੈ, ਤੇ ਮੈਂ ਮਹਾਪੁਰਸ਼ ਕੋਲ ਜਦ ਕੁਝ ਮੰਗ ਰਿਹਾ ਹੈ ਤੇ ਇਹ ਮੈਨੂੰ ਦੇਣ ਤੋਂ ਮਨਾ ਕਰ ਰਹੇ ਨੇ, ਅੱਗੇ ਉਹ ਆਖ ਰਹੇ ਨੇ ਕਿ ਤੇਰੇ ਕੋਲ ਤੇ ਸਭ ਕੁਝ ਹੈ। ਤੇ ਅੱਗੇ ਮੈਂ ਮਹਾਪੁਰਖ ਨੂੰ ਕਿਹਾ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ, ਤੁਹਾਨੂੰ ਕਿਸੇ ਤਰੀਕੇ ਦੀ ਗਲਤਫਹਿਮੀ ਹੋਈ ਹੈ, ਮੇਰੇ ਕੋਲ ਅਜਿਹਾ ਕੁਝ ਵੀ ਨਹੀਂ ਹੈ ਕਿ ਜਿਸ ਦਾ ਮੈਂ ਉਪਯੋਗ ਕਰ ਸਕਾਂ। ਜਿਸ ਤੋਂ ਬਾਅਦ ਮਹਾਪੁਰਖ ਨੇ ਹੱਸ ਕੇ ਜਵਾਬ ਦਿੱਤਾ ਕਿ ਤੂੰ ਜਿਸ ਧਰਮ ਦੇ ਨਾਲ ਜੁੜਿਆ ਹੋਇਆ ਹੈ, ਸਭ ਤੋਂ ਵੱਡੀ ਸਿੱਖ ਹੀ ਉਸ ਧਰਮ ਦੇ ਵਿੱਚ ਦਿੱਤੀ ਗਈ ਹੈ। ਜਿਸ ਤੋਂ ਬਾਅਦ ਜਰਨੈਲ ਸਿੰਘ ਚਾਹਲ ਦੇ ਹੱਥ ਦੇ ਵਿੱਚ ਇੱਕ ਕਾਪੀ ਪੈਨ ਫੜਾਇਆ ਗਿਆ ਤੇ ਮਹਾਪੁਰਖ ਨੇ ਕਿਹਾ ਕਿ ਮੈਂ ਤੈਨੂੰ ਜੋ ਜੋ ਵੀ ਕਹਾਂਗਾ ਤੂੰ ਇਸ ਦੇ ਉੱਤੇ ਲਿਖ ਦੇ। ਜਿਸ ਤੋਂ ਬਾਅਦ ਮਹਾਪੁਰਖ ਨੇ ਮੂਲ ਮੰਤਰ ਲਿਖਵਾਉਣਾ ਸ਼ੁਰੂ ਕਰ ਦਿੱਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਇਹ ਜਿਹੜੀਆਂ ਲਾਈਨਾਂ ਸੀ ਮੂਲ ਮੰਤਰ ਦੀਆਂ, ਇਹ ਮਹਾਪੁਰਖ ਦੇ ਵੱਲੋਂ ਲਿਖਵਾਈਆਂ ਗਈਆਂ। ਜਿਸ ਤੋਂ ਬਾਅਦ ਜਿਹੜਾ ਡੀਜੀਪੀ ਇਹ ਲਿਖਦਾ ਪਿਆ ਸੀਗਾ, ਉਸ ਵੇਲੇ ਉਹ ਐਸਐਸਪੀ ਹੋਇਆ ਕਰਦਾ ਸੀ ਤੇ ਲਿਖਦੇ ਲਿਖਦੇ ਹੀ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲਣ ਲੱਗ ਗਏ ਤੇ ਉਹ ਮਹਾਪੁਰਖ ਦੇ ਉਸ ਦਰਬਾਰ ਦੇ ਵਿੱਚ ਹੀ ਰੋਣ ਲੱਗ ਗਿਆ ਉੱਚੀ ਉੱਚੀ। ਇਹ ਪੰਜਾਬ ਪੁਲਿਸ ਦਾ ਐਸਐਸਪੀ ਰੋਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਅੱਗੇ ਮਹਾਪੁਰਖ ਨੂੰ ਜਵਾਬ ਦਿੱਤਾ ਕਿ ਤੁਸੀਂ ਮੈਨੂੰ ਮੇਰੇ ਧਰਮ ਦੇ ਨਾਲ ਦੁਬਾਰਾ ਤੋਂ ਜੋੜਿਆ, ਮੈਂ ਆਪਣੇ ਧਰਮ ਤੋਂ ਪਿੱਛੇ ਨੂੰ ਜਾ ਰਿਹਾ ਸੀ ਤੇ ਤੁਸੀਂ ਮੈਨੂੰ ਅਹਿਸਾਸ ਕਰਾਇਆ ਹੈ ਕਿ ਮੈਨੂੰ ਕਿੱਡੀ ਵੱਡੀ ਸਿੱਖ ਆ ਜਿਹੜੀ ਹੈ ਉਹ ਸਾਡੇ ਧਰਮ ਦੇ ਵਿੱਚ ਮਿਲੀ ਹੈ। ਤੇ ਜਰਨੈਲ ਸਿੰਘ ਚਾਹਲ ਨੇ ਦੱਸਿਆ ਕਿ ਹੌਲੀ ਹੌਲੀ ਉਹਨਾਂ ਦੀ ਤਰੱਕੀ ਹੁੰਦੀ ਰਹੀ, ਉਹ ਐਸਐਸਪੀ ਤੋਂ ਡੀਜੀਪੀ ਬਣ ਗਏ ਤੇ ਹੁਣ ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਜਿਸ ਦੇ ਵਿੱਚ ਸਿੱਖ ਧਰਮ ਦੀ ਹਰ ਗੱਲ, ਹਰ ਬਾਣੀ ਉਹਨਾਂ ਨੇ ਜਿਹੜੀ ਹੈ ਲਿਖੀ ਹੋਈ ਹੈ ਕਿ ਲੋਕ ਵੀ ਇਸ ਨੂੰ ਪੜ੍ਹਨ ਤੇ ਵੱਧ ਤੋਂ ਵੱਧ ਆਪਣੇ ਧਰਮ ਦੇ ਨਾਲ ਜੁੜਨ। ਜਰਨੈਲ ਸਿੰਘ ਚਾਹਲ ਦਾ ਕਹਿਣਾ ਹੈ ਕਿ ਉਸ ਇੱਕ ਛੋਟੀ ਜਿਹੀ ਘਟਨਾ ਨੇ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ।
ਬਹੁਤ ਹੀ ਇਨਸਪਾਇਰਿੰਗ ਸਟੋਰੀ ਸੀਗੀ। ਇੱਕ ਛੋਟੇ ਜਿਹੇ ਇਨਸੀਡੈਂਟ ਨੇ ਉਸ ਪੰਜਾਬ ਪੁਲਿਸ ਦੇ ਡੀਜੀਪੀ ਦੀ ਪੂਰੀ ਜ਼ਿੰਦਗੀ ਬਦਲ ਦਿੱਤੀ ਕਿ ਕਿਸ ਤਰ੍ਹਾਂ ਉਹ ਜਿਹੜਾ ਆਪਣੇ ਧਰਮ ਤੋਂ ਦੂਰ ਹੋ ਗਿਆ ਸੀਗਾ, ਉਸ ਹਿੰਦੂ ਸੰਤ ਦੀ ਗੱਲ ਸੁਣ ਕੇ ਉਹਨੇ ਗੌਰ ਕੀਤੀ ਔਰ ਜ਼ਾਰੋ ਕਤਾਰ ਰੋਣ ਲੱਗ ਪਿਆ ਕਿ ਵਾਕਈ ਮੇਰਾ ਜਿਸ ਧਰਮ ਨਾਲ ਤਾਲੁਕ ਹੈਗਾ ਵੈ, ਮੈਨੂੰ ਕੀ ਲੋੜ ਹੈ ਕਿ ਮੈਂ ਦਰ ਦਰ ਤੇ ਜਾ ਕੇ ਮੰਗਾਂ ਜਾਂ ਕਿਸੇ ਕੋਲੋਂ ਦੁਆਵਾਂ ਕਰਾਵਾਂ। ਮੈਂ ਜਿਸ ਧਰਮ ਨਾਲ ਜੁੜਿਆ ਹੋਇਆ ਵੈਂ, ਉਹ ਬਿਹਤਰੀਨ ਧਰਮ ਹੈਗਾ ਵੈ ਔਰ ਉਹਦੇ ਵਿੱਚ ਮੈਨੂੰ ਹਰ ਚੀਜ਼ ਦੇ ਬਾਰੇ ਦੱਸਿਆ ਗਿਆ ਹੈ, ਕਾਮਯਾਬੀ ਦੇ ਰਾਸਤੇ ਦੱਸੇ ਗਏ ਹੈਗੇ ਹੈ। ਇਹੀ ਵਜ੍ਹਾ ਹੈ ਕਿ ਉਸ ਸੰਤ ਜਰਨੈਲ ਨੇ ਜਦੋਂ ਉਸ ਹਿੰਦੂ ਪੰਡਤ ਦੀ ਗੱਲ ਸੁਣੀ ਤੇ ਉਹ ਰੋਣ ਲੱਗ ਪਿਆ, ਕਿਉਂਕਿ ਉਸ ਹਿੰਦੂ ਸੰਤ ਨੇ ਉਹਨੂੰ ਕਿਹਾ ਸੀਗਾ ਕਿ ਮੈਂ ਤੈਨੂੰ ਕੀ ਦੇ ਸਕਣਾ ਹੈ, ਤੇਰੇ ਕੋਲ ਤੇ ਸਾਰਾ ਕੁਛ ਹੈਗਾ ਹੈ। ਲੇਕਿਨ ਉਹ ਚੂੰਕਿ ਭੁੱਲ ਬੈਠਾ ਸੀਗਾ, ਦੁਨੀਆਦਾਰੀ ਵਾਲਾ ਬਣ ਗਿਆ ਸੀ, ਇਸ ਲਈ ਉਹਨੂੰ ਉਹਦੀ ਗੱਲ ਉਸ ਟਾਈਮ ਸਮਝ ਨਾ ਆਈ ਔਰ ਉਹਨੇ ਉਹਨੂੰ ਦੁਬਾਰਾ ਮੁਖਾਤਿਬ ਕਰਕੇ ਕਿਹਾ ਕਿ ਤੁਹਾਨੂੰ ਯਕੀਨਨ ਕੋਈ ਗਲਤਫਹਿਮੀ ਹੋਈ ਹੈ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਮੇਰੇ ਕੋਲ ਅਗਰ ਸਾਰਾ ਕੁਝ ਹੁੰਦਾ ਤੇ ਮੈਂ ਤੁਹਾਡੇ ਕੋਲ ਕਿਉਂ ਆਉਂਦਾ? ਤੇ ਫਿਰ ਉਸ ਹਿੰਦੂ ਸੰਤ ਨੇ ਮੁਸਕਰਾ ਕੇ ਕਿਹਾ ਕਿ ਤੂੰ ਜਿਸ ਬਾਣੀ ਦੇ ਨਾਲ ਜੁੜਿਆ ਹੋਇਆ ਹੈ, ਜਿਸ ਧਰਮ ਨਾਲ ਤੇਰਾ ਤਾਲੁਕ ਹੈ, ਉਹਦੇ ਵਿੱਚ ਹਰ ਚੀਜ਼ ਦੇ ਬਾਰੇ ਦੱਸਿਆ ਗਿਆ ਹੈ, ਕਾਮਯਾਬੀ ਦੀ ਕੁੰਜੀ ਜਿਹੜੀ ਹੈ ਉਹ ਵੀ ਦੱਸੀ ਗਈ ਹੈ ਕਿ ਕਿਸ ਰਸਤੇ ਤੇ ਚੱਲ ਕੇ ਤੁਹਾਨੂੰ ਕਾਮਯਾਬੀ ਮਿਲ ਸਕਦੀ ਹੈ, ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋ ਸਕਦੇ ਹੋ ਹੈ। ਉਹ ਸਾਰੀਆਂ ਚੀਜ਼ਾਂ ਦੇ ਬਾਰੇ ਹਰ ਚੀਜ਼ ਉਹ ਸਾਰੀਆਂ ਚੀਜ਼ਾਂ ਦੇ ਬਾਰੇ ਤਫਸੀਲ ਦੇ ਨਾਲ ਦੱਸਿਆ ਗਿਆ ਹੈਗਾ। ਤੇ ਫਿਰ ਉਸ ਪੰਜਾਬ ਪੁਲਿਸ ਦੇ ਡੀਜੀਪੀ ਨੂੰ, ਜਿਹੜਾ ਕਿ ਉਸ ਟਾਈਮ ਐਸਐਸਪੀ ਸੀਗਾ, ਸਾਰੀ ਗੱਲ ਸਮਝ ਆਈ ਔਰ ਉਹਨੂੰ ਸ਼ਰਮਿੰਦਗੀ ਮਹਿਸੂਸ ਹੋਈ ਔਰ ਉਹਨੇ ਜ਼ਾਰੋ ਕਤਾਰ ਰੋਣਾ ਸ਼ੁਰੂ ਕਰ ਦਿੱਤਾ ਕਿ ਵਾਕਈ ਮੈਂ ਤੇ ਇਸ ਚੀਜ਼ ਨੂੰ ਭੁੱਲ ਗਿਆ ਸੀਗਾ, ਮੈਂ ਦੁਨੀਆਦਾਰ ਬਣ ਗਿਆ ਸੀਗਾ ਔਰ ਦੁਨੀਆਦਾਰੀ ਨੂੰ ਹਾਸਲ ਕਰਨੇ ਲਈ ਮੈਂ ਤੁਹਾਡੇ ਕੋਲ ਆਇਆ। ਤੇ ਫਿਰ ਜਦੋਂ ਉਹ ਡੀਜੀਪੀ ਬਣ ਗਿਆ, ਉਸ ਤੋਂ ਬਾਅਦ ਉਹਨੇ ਇੱਕ ਕਿਤਾਬ ਲਿਖੀ ਜਿਹਦੇ ਵਿੱਚ ਕਿ ਉਹਨੇ ਇੱਕ ਇੱਕ ਚੀਜ਼ ਦੇ ਮੁਤੱਲਕ ਡਿਟੇਲ ਨਾਲ ਲਿਖਿਆ ਔਰ ਜਦੋਂ ਪ੍ਰਚਾਰਕ ਨੇ ਉਹ ਕਿਤਾਬ ਪੜ੍ਹੀ ਤੇ ਉਹ ਹੈਰਾਨ ਰਹਿ ਗਿਆ ਕਿ ਮੈਨੂੰ ਲੱਗਦਾ ਨਹੀਂ ਸੀਗਾ ਕਿ ਇਹ ਜਿਹੜੀ ਹੈ ਪੰਜਾਬ ਪੁਲਿਸ ਦੇ ਡੀਜੀਪੀ ਨੇ ਕਿਤਾਬ ਲਿਖੀ ਹੈ, ਬਲਕਿ ਇਹ ਕਿਤਾਬ ਤੇ ਇੰਝ ਲੱਗਣ ਡਿਆ ਸੀ ਜਿਸ ਤਰ੍ਹਾਂ ਕਿਸੇ ਕਿ ਮਜ਼ਹਬੀ ਪ੍ਰਚਾਰਕ ਨੇ ਲਿਖੀ ਹੈ, ਕਿਸੇ ਸੰਤ ਨੇ ਲਿਖੀ ਹੈ, ਜਿੱਡੇ ਵਧੀਆ ਅੰਦਾਜ਼ ਦੇ ਨਾਲ ਇਹਦੇ ਵਿੱਚ ਲਿਖਿਆ ਗਿਆ ਹਰ ਚੀਜ਼ ਦੇ ਬਾਰੇ। ਲੇਕਿਨ ਜਦੋਂ ਸਮੇਂ ਆਉਣ ਤੇ ਮੁਲਾਕਾਤ ਹੋਈ ਤੇ ਹਰ ਚੀਜ਼ ਉਹਦੇ ਉੱਤੇ ਵਾਜ਼ਿਆ ਹੋ ਗਈ। ਔਰ ਇਹ ਸਟੋਰੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਾਣੀ ਦੇ ਕਰੀਬ ਕਰੋ, ਉਹਨਾਂ ਨੂੰ ਬਾਣੀ ਦੇ ਮੁਤੱਲਕ ਦੱਸੋ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਦੁਸ਼ਵਾਰੀਆਂ ਜਾਂ ਮੁਸ਼ਕਲਾਂ ਆਉਂਦੀਆਂ ਹੈ, ਉਦੋਂ ਹੀ ਆਉਂਦੀਆਂ ਜਦੋਂ ਮਜ਼ਹਬ ਤੋਂ ਦੂਰੀ ਇਖਤਿਆਰ ਕਰੀਦੀ ਹੈ। ਤੇ ਅਗਰ ਮਜ਼ਹਬ ਦੇ ਦੱਸੇ ਹੋਏ ਰਸਤਿਆਂ ਤੇ ਬੰਦਾ ਤੁਰਦਾ ਰਹੇ ਤੇ ਕਾਮਯਾਬੀ ਯਕੀਨੀ ਬਣ ਜਾਂਦੀ ਹੈ, ਬੰਦੇ ਨੂੰ ਨਾਕਾਮੀ ਕਦੀ ਵੀ ਨਹੀਂ ਮਿਲਦੀ, ਹਰ ਕੰਮ 'ਚ ਉਹਨੂੰ ਸਫਲਤਾ ਮਿਲਦੀ ਹੈ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।